Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨਾਟੋ ਮੀਟਿੰਗ ਦੇ ਲਈ ਯੂਰਪ ਜਾਣਗੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਕੈਲਗਰੀ ਦੇ ਵਿੱਚ ਮਾੜੀਆਂ ਸੇਵਾਵਾਂ ਦੇ ਕਾਰਨ ਸ਼ਹਿਰ ਦੀ ਰੈਂਕਿੰਗ ਥੱਲੇ ਨੂੰ ਗਈ ਆ। ਤੀਜਾ, ਅੰਟਾਰੀਓ ਦੇ ਵਿੱਚ ਕਾਰਾਂ ਦੀ ਚੋਰੀ ਵਿੱਚ ਇੱਕ ਸਰਕਾਰੀ ਮੁਲਾਜ਼ਮ ਦੀ ਮਿਲੀ ਭੁਗਤ ਪਤਾ ਲੱਗੀ ਆ। ਚੌਥੀ ਗੱਲਬਾਤ ਕਰਨੀ ਆ ਕਿ ਹੁਣ ਕੈਨੇਡਾ ਵਾਸੀ ਬਹੁਤੇ ਜਿਹੜੇ ਆ ਉਹ ਰਿਟਾਇਰ ਨਹੀਂ ਹੋ ਰਹੇ, ਜਾਂ ਇੱਦਾਂ ਕਹਿ ਲਓ ਕਿ ਉਹਨਾਂ ਨੂੰ ਲੱਗਦਾ ਸਾਡੇ ਕੋਲ ਰਿਟਾਇਰ ਹੀ ਨਹੀਂ ਹੋਇਆ ਜਾਣਾ, ਕਰਜ਼ਾ ਇੰਨਾ ਸਿਰ ਆ। ਸਭ ਤੋਂ ਪਹਿਲਾ ਮਾਮਲਾ ਜਿਹੜਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਬਾਰੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੈਟੋ ਅਤੇ ਜਿਹੜੇ ਯੂਰਪੀਅਨ ਯੂਨੀਅਨ ਦੇ ਸੰਮੇਲਨਾਂ ਦੇ ਵਿੱਚ ਸ਼ਾਮਲ ਹੋਣ ਲਈ ਯੂਰਪ ਰਵਾਨਾ ਹੋ ਰਹੇ ਆ। ਇਹ ਪਤਾ ਲੱਗਿਆ ਉਹਨਾਂ ਦਾ ਕਿ ਪ੍ਰਾਈਮ ਮਿਨਿਸਟਰ ਆਫਿਸ ਨੇ ਦੱਸਿਆ ਕਿ ਜਿਹੜੀਆਂ ਪਲਾਨ ਆ ਪੂਰਾ, ਕਦੋਂ ਕਿੱਥੇ ਜਾਣਾ, ਇਹਦੀ ਪੁਸ਼ਟੀ ਉਹਨਾਂ ਨੇ ਜਲਦੀ ਕਰ ਦੇਣੀ ਆ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਉੱਤੇ ਬਹੁਤ ਨਿਗਾਹ ਲੋਕਾਂ ਦੀ ਟਿਕੀ ਆ ਤੇ ਜਿਸ ਤਰੀਕੇ ਨਾਲ ਕੈਨੇਡਾ ਨੂੰ ਉੱਪਰ ਚੁੱਕਣ ਦੇ ਇਹ ਯਤਨ ਕਰ ਰਿਹਾ, ਇਹ ਹੁਣ ਪਤਾ ਲੱਗੂਗਾ। ਜੀ ਸੱਤ ਸਮਿਟ ਹੁਣੀ ਹੋ ਕੇ ਹਟਿਆ, ਆਪਾਂ ਸਾਰੇ ਜਾਣਦੇ ਹਾਂ, ਇਹਦੇ ਪਤਾ ਲੱਗ ਰਿਹਾ ਕਿ ਬਹੁਤ ਸਾਰਥਕ ਨਤੀਜੇ ਨਿਕਲ ਰਹੇ ਨੇ ਵੱਖ-ਵੱਖ ਦੇਸ਼ਾਂ ਦੇ ਨੇਤਾਵਾਂ ਦੇ ਨਾਲ ਜਿਹੜੀ ਇਹਨਾਂ ਦੀ ਗੱਲ ਹੋਈ ਆ, ਖਾਸ ਕਰਕੇ ਅਮਰੀਕਾ ਦੇ ਨਾਲ, ਔਰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਿਸ ਤਰੀਕੇ ਨਾਲ ਇਹਨਾਂ ਦੀ ਸਿਫਤ ਕੀਤੀ ਆ, ਉਹ ਇੱਕ ਵੱਡੀ ਗੱਲ ਆ। ਹੁਣ ਯੂਰਪ ਕਿਉਂਕਿ ਬਹੁਤ ਵੱਡਾ ਇੱਕ ਪਾਵਰ ਆ, ਉਧਰਲੇ ਪਾਸੇ ਵੀ ਮਾਰਕੀਟ ਵੀ ਆ, ਤੇ ਉਹਨਾਂ ਦੇ ਨਾਲ ਯੂਰਪੀਅਨ ਲੀਡਰਾਂ ਦੇ ਨਾਲ ਇਹਨਾਂ ਨੇ ਜਾ ਕੇ ਉੱਥੇ ਮੁਲਾਕਾਤ ਕਰਨੀ ਆ। ਉਹਨਾਂ ਨੇ ਇਹ ਕਿਹਾ ਆ ਕਿ ਜਿਹੜੇ ਕੈਨੇਡਾ ਤੇ ਯੂਰਪੀਅਨ ਯੂਨੀਅਨ ਦੇ ਲੀਡਰ ਆਪਸੀ ਜਿਹੜਾ ਇਹਨਾਂ ਦਾ ਰਿਸ਼ਤਾ ਆ, ਉਹਨੂੰ ਇਹ ਠੀਕ ਕਰਨਾ ਚਾਹੁੰਦੇ ਆ। ਠੀਕ ਕਰਨ ਦੇ ਦੋ ਵੱਡੇ ਇਹਨਾਂ ਦੇ ਆਸਪੈਕਟ ਨੇ, ਜਿਹੜੇ ਦੋ ਖੇਤਰ ਨੇ ਜਿਨ੍ਹਾਂ ਦੇ ਵਿੱਚ ਇਹ ਖਾਸ ਤੌਰ ਤੇ ਕਰਨਾ ਚਾਹੁੰਦੇ। ਇੱਕ ਤਾਂ ਵਪਾਰ ਆ ਤੇ ਦੂਜਾ ਇਹਦੇ ਵਿੱਚ ਜਿਹੜੀ ਸੁਰੱਖਿਆ ਆ, ਕਿਉਂਕਿ ਨੈਟੋ ਦੇ ਵੱਡੇ ਦੇਸ਼ ਨੇ, ਉਹ ਵੱਡੀ ਗਿਣਤੀ ਆ ਉਹਨਾਂ ਦੇਸ਼ਾਂ ਦੀ, ਉਹ ਸ਼ਾਮਲ ਨੇ ਨੈਟੋ ਦੇ ਵਿੱਚ, ਤੇ ਨੈਟੋ ਦੇ ਨਾਲ ਇਹਨਾਂ ਦਾ ਜਿਹੜਾ ਰਿਸ਼ਤਾ ਕੈਨੇਡਾ ਦਾ ਆ, ਉਹ ਬਹੁਤ ਮਜ਼ਬੂਤ ਆ ਮੈਂਬਰ ਹੋਣ ਦੇ ਨਾਤੇ। ਸੋ ਉਹਨਾਂ ਦੇ ਨਾਲ ਜਿੱਥੇ ਸੁਰੱਖਿਆ ਵਾਲੇ ਪੱਖ ਤੋਂ ਗੱਲਬਾਤ ਕੀਤੀ ਜਾਊਗੀ, ਇਹ ਸਾਰੇ ਦੇਸ਼ ਜਿਹੜੇ ਕਿ ਜਿਨ੍ਹਾਂ ਨੇ ਪਲੈਜ ਕੀਤਾ ਨੈਟੋ ਦੇ ਵਿੱਚ ਕਿ ਅਸੀਂ ਆਪਣਾ ਜੀ ਡੀ ਪੀ ਦਾ ਦੋ ਪਰਸੈਂਟ ਹਿੱਸਾ ਸੁਰੱਖਿਆ ਦੇ ਉੱਤੇ ਲਾਵਾਂਗੇ, ਉਧਰਲੇ ਪਾਸੇ ਇਹ ਲਾਉਣਗੇ। ਦੂਜਾ ਇਹਦੇ ਨਾਲ ਹੀ ਜਿਹੜੇ ਦੂਜਾ ਵਪਾਰ ਆ, ਕਿਉਂਕਿ ਵਪਾਰ ਇਸ ਵੇਲੇ ਬਹੁਤ ਜ਼ਰੂਰੀ ਆ। ਅਮਰੀਕਾ ਨਾਲ ਗੱਲ ਬਣ ਨਹੀਂ ਰਹੀ ਕੈਨੇਡਾ ਦੀ ਪਿਛਲੇ ਲੰਬੇ ਸਮੇਂ ਤੋਂ, ਜਦੋਂ ਦੇ ਟਰੰਪ ਆਏ ਆ। ਉਧਰਲੇ ਪਾਸੇ ਕਿਸੇ ਨਾ ਕਿਸੇ ਤਰ੍ਹਾਂ ਵਪਾਰ ਦੇ ਕੁਝ ਮੌਕੇ ਮਿਲ ਸਕਦੇ ਆ। ਇਹ ਵੀ ਦੱਸਦੇ ਆ ਕਿ ਨੀਦਰਲੈਂਡ ਤੇ ਹੇਗ ਸ਼ਹਿਰ ਦੇ ਵਿੱਚ ਹੋਣਗੇ ਤੇ ਫਿਰ ਇਹਨਾਂ ਨੇ ਨਾਟੋ ਸੰਮੇਲਨ ਦੇ ਵਿੱਚ ਮੰਗਲਵਾਰ ਤੇ ਬੁੱਧਵਾਰ ਨੂੰ ਉੱਥੇ ਹੋਣਾ, ਤੇ ਉੱਥੇ ਇਹ ਨੈਟੋ ਦੇ ਨਾਲ ਮਿਲ ਕੇ ਵਿਚਾਰ ਕਰਨਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸੰਸਾਰ ਆ, ਜਿਹੜੀ ਦੁਨੀਆ ਆ, ਜਿਸ ਕਿਸਮ ਦੀਆਂ ਨਵੀਆਂ ਚੁਣੌਤੀਆਂ ਸਾਹਮਣੇ ਆ ਰਹੀਆਂ, ਲੜਾਈਆਂ ਉਧਰ ਯੂਕਰੇਨ ਦੀ ਤੇ ਜਿਹੜੀ ਰੂਸ ਦੀ ਲੜਾਈ ਲੱਗੀ ਨੂੰ ਤਿੰਨ ਸਾਲ ਤੋਂ ਜ਼ਿਆਦਾ, ਸਾਢੇ ਤਿੰਨ ਸਾਲ ਹੋ ਗਏ ਆ। ਉਧਰਲੇ ਪਾਸੇ ਹੁਣ ਈਰਾਨ ਤੇ ਇਜ਼ਰਾਈਲ ਦੀ ਲੜਾਈ ਆ, ਅਮਰੀਕਾ ਦਾ ਉਹਦੇ ਉੱਤੇ ਕੀ ਸਟੈਂਡ ਹੁੰਦਾ, ਨੈਟੋ ਕਿੱਧਰਲੇ ਪਾਸੇ ਜਾਊਗਾ, ਇਹ ਮੁੱਦੇ ਵੀ ਉਸ ਥਾਂ ਦੇ ਉੱਤੇ ਵਿਚਾਰੇ ਜਾਣੇ ਆ। ਸੋ ਜਿਹੜਾ ਨੈਟੋ ਦੀ ਮੀਟਿੰਗ ਦਾ ਮੁੱਖ ਕੇਂਦਰ ਬਿੰਦੂ ਆ ਉਹ ਸੁਰੱਖਿਆ ਦੇ ਉੱਤੇ ਹੋਣਾ ਕਿ ਬਚਾਅ ਕਿੱਦਾਂ ਕੀਤਾ ਜਾਣਾ ਆਪਣਾ ਤੇ ਕੀ ਕੀਤਾ ਜਾ ਸਕਦਾ ਇਸ ਪੱਧਰ ਦੇ ਉੱਤੇ। ਨੈਟੋ ਦੇ ਮੈਂਬਰ ਦੇਸ਼ ਉਹਨਾਂ ਨੇ ਆਪਣਾ ਜਿਹੜਾ ਜਿਹੜਾ ਜਿੰਨੀ ਉਹਨਾਂ ਦੀ ਹੈਗੀ ਆ ਜੀ ਡੀ ਪੀ, ਉਹਨੂੰ ਪੰਜ ਪਰਸੈਂਟ ਤੱਕ ਬਣਾਉਣ ਦੀ ਯੋਜਨਾ ਨੂੰ ਮਨਜ਼ੂਰੀ ਦੇ ਦੇਣਗੇ ਵੀ ਇਹਨੂੰ ਪੰਜ ਪਰਸੈਂਟ ਕਰ ਦਿਓ, ਉੱਥੇ ਤੱਕ ਠੀਕ ਆ। ਇਸ ਪੱਧਰ ਦੇ ਉੱਤੇ ਜਿਹੜਾ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਪਹੁੰਚਿਆ ਨਹੀਂ ਕੈਨੇਡਾ, ਹੁਣ ਉਹਦੇ ਤੇ ਪਹੁੰਚਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਨੈਟੋ ਦੇ ਨਾਲ ਜਿਹੜਾ ਇਹਨਾਂ ਦਾ ਦੇਸ਼ ਆਪਣਾ ਅਮਰੀਕਾ ਆ, ਉਹਦਾ ਵੀ ਇਹੀ ਰੌਲਾ ਆ ਕਿ ਜਿੰਨਾ ਖਰਚਾ ਇਹਨਾਂ ਦੇਸ਼ਾਂ ਨੂੰ ਨੈਟੋ ਦੇ ਵਿੱਚ ਸੁਰੱਖਿਆ ਦੇ ਉੱਤੇ ਕਰਨਾ ਚਾਹੀਦਾ, ਕਰ ਨਹੀਂ ਰਹੇ। ਮਾਰਕ ਕਾਰਨੀ ਨੇ ਪਿਛਲੇ ਹਫ਼ਤੇ ਐਲਾਨ ਕੀਤਾ ਸੀ ਕਿ ਕੈਨੇਡਾ ਆਪਣੇ ਖਰਚੇ ਨੂੰ ਤੇਜ਼ੀ ਨਾਲ ਵਧਾਉਣ ਦੇ ਲਈ ਜਿਹੜੇ ਇਸ ਸਾਲ ਦਾ ਜਿਹੜਾ ਹੈਗਾ ਆ ਉਹਦੇ ਵਿੱਚ ਨੌਂ ਬਿਲੀਅਨ ਡਾਲਰ ਹੋਰ ਸ਼ਾਮਲ ਕਰ ਰਿਹਾ ਤਾਂ ਕਿ ਨੈਟੋ ਦਾ ਟਾਰਗੇਟ ਨੂੰ ਪੂਰਾ ਕੀਤਾ ਜਾ ਸਕੇ। ਨੈਟੋ ਦਾ ਟਾਰਗੇਟ ਦੋ ਪਰਸੈਂਟ ਦਾ ਆ। ਜਿਹੜਾ ਟਰੰਪ ਦੇ ਟੈਰਿਫਾਂ ਦਾ ਕੈਨੇਡਾ ਦੇ ਨਾਲ ਰੌਲਾ ਵੀ ਇਹੀ ਆ ਕਿ ਜਿੰਨਾ ਕੈਨੇਡਾ ਨੂੰ ਆਪਣੀ ਸੁਰੱਖਿਆ ਦੇ ਉੱਤੇ ਲਾਉਣਾ ਚਾਹੀਦਾ, ਜਿੰਨਾ ਪੈਸਾ ਆਪਣੀ ਫੌਜ ਦੇ ਉੱਤੇ, ਆਰਮੀ ਦੇ ਉੱਤੇ ਲਾਉਣਾ ਚਾਹੀਦਾ, ਲਾ ਨਹੀਂ ਰਹੇ। ਦੋ ਪਰਸੈਂਟ ਵੀ ਲਾਉਣ ਤਾਂ ਉਹਦੇ ਨਾਲ ਵੀ ਫਰਕ ਪਊਗਾ, ਫਿਰ ਘੱਟੋ ਘੱਟ ਜਿਹੜਾ ਨੈਟੋ ਦਾ ਸਹਿਮਤੀ ਆ ਉਹਦੇ ਤੱਕ ਪਹੁੰਚ ਜਾਣਗੇ। ਜਾਂ ਇਹਨਾਂ ਦੇਸ਼ਾਂ ਨੂੰ ਇਹ ਲੱਗਦਾ ਕਿ ਜਦੋਂ ਤੁਸੀਂ ਆਪਣਾ ਪੈਸਾ ਹੀ ਨਹੀਂ ਲਾ ਰਹੇ ਉੱਤੇ ਤਾਂ ਅਸੀਂ ਤੁਹਾਡਾ ਬਚਾਅ ਕਿਉਂ ਕਰੀਏ। ਸਾਰੇ ਦੇਸ਼ਾਂ ਨੇ ਇੱਕ ਸਹਿਮਤੀ ਕੀਤੀ ਆ ਨੈਟੋ ਨੇ ਕਿ ਜੇ ਕੋਈ ਇੱਕ ਦੇ ਉੱਤੇ ਹਮਲਾ ਹੋਊਗਾ ਤਾਂ ਅਸੀਂ ਮੰਨਾਂਗੇ ਸਾਰਿਆਂ ਤੇ ਹਮਲਾ ਹੋਇਆ ਤੇ ਆਪਾਂ ਉਹਦੇ ਨਾਲ ਰਲ ਕੇ ਸਾਥ ਦੇਵਾਂਗੇ। ਹਾਲਾਂਕਿ ਯੂਕਰੇਨ ਨੈਟੋ ਦਾ ਮੈਂਬਰ ਨਹੀਂ ਹੈ, ਪਰ ਫਿਰ ਵੀ ਸਾਰੀ ਨੈਟੋ ਨੇ ਅਮਰੀਕਾ ਦੇ ਨਾਲ ਲੱਗ ਕੇ ਉਹਨਾਂ ਦਾ ਸਾਥ ਦਿੱਤਾ। ਮਤਲਬ ਇੱਕ ਥਾਂ ਦੇ ਉੱਤੇ ਜੇ ਰੂਸ ਦਾ ਯੂਕਰੇਨ ਨਾਲ ਰੌਲਾ ਵੀ ਨੈਟੋ ਕਰਕੇ ਹੀ ਆ। ਹੁਣ ਇਸ ਕਰਕੇ ਪਰ ਸਾਰੇ ਦੇਸ਼ਾਂ ਲਈ ਸ਼ਰਤ ਇਹ ਆ ਕਿ ਉਹ ਆਪਣੇ ਆਮਦਨ ਦਾ ਇੱਕ ਹਿੱਸਾ ਇਹਦੇ ਉੱਤੇ ਲਾਉਣਗੇ, ਜਿਹਦੇ ਵਿੱਚ ਇੱਕ ਦੋ ਪਰਸੈਂਟ ਇਹ ਟਾਰਗੇਟ ਦੱਸਿਆ ਜਾ ਰਿਹਾ, ਸੋ ਵੀ ਪੂਰਾ ਕੀਤਾ ਜਾਊਗਾ। ਦੂਜਾ ਇਹ ਆ ਕਿ ਜਿਹੜਾ ਕੈਨੇਡਾ ਹੈਗਾ ਇਹ ਆਪਣੀ ਰੱਖਿਆ ਦੇ ਲਈ ਬਹੁਤ ਜ਼ਿਆਦਾ ਅਮਰੀਕਾ ਦੇ ਉੱਤੇ ਨਿਰਭਰ ਕਰਦਾ ਸਾਰੇ ਕੁਝ ਦੇ ਲਈ। ਤੇ ਦੂਜਾ ਇਹ ਆ ਕਿ ਇਹ ਹੁਣ ਆਪਣੀ ਡਿਫੈਂਸ ਨੂੰ ਮਜ਼ਬੂਤ ਕਰਨ ਦੇ ਲਈ ਬਹੁਤਾ ਪੈਸਾ ਖਰਚ ਰਿਹਾ ਆ। ਨੈਟੋ ਜਿਹੜੀ ਆ ਉਹਦੇ ਉੱਤੇ ਵੀ ਨੈਟੋ ਦੀ ਜੀ ਡੀ ਪੀ ਅਨੁਮਾਨ ਦੇ ਮੁਤਾਬਕ ਕੈਨੇਡਾ ਦੀ ਜਿਹੜੀ ਅਰਥ ਵਿਵਸਥਾ ਆ ਇਸ ਸਾਲ ਤਿੰਨ ਪੁਆਇੰਟ ਇੱਕ ਟ੍ਰਿਲੀਅਨ ਹੋਣ ਦੀ ਸੰਭਾਵਨਾ ਆ, ਜਿਹਦਾ ਪਰਸੈਂਟੇਜ ਜਿਹਦਾ ਮਤਲਬ ਇਹ ਆ ਕਿ ਤਿੰਨ ਪੁਆਇੰਟ ਇੱਕ ਟ੍ਰਿਲੀਅਨ ਡਾਲਰ ਦਾ ਦੋ ਪਰਸੈਂਟ ਜਿਹੜਾ ਉਹ ਬਾਹਠ ਪੁਆਇੰਟ ਪੰਜ ਬਿਲੀਅਨ ਡਾਲਰ ਬਣਦਾ। ਸੋ ਇਹਦਾ ਮਤਲਬ ਇਹ ਆ ਕਿ ਕੈਨੇਡਾ ਨੂੰ ਆਪਣੀ ਡਿਫੈਂਸ ਦੇ ਉੱਤੇ ਬਾਹਠ ਪੁਆਇੰਟ ਪੰਜ ਬਿਲੀਅਨ ਡਾਲਰ ਲਾਉਣਾ ਪੈਣਾ ਆ। ਸੋ ਇਹ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਕਦੇ ਵੀ ਅਸੀਂ ਦੋ ਜਿਹੜਾ ਕੈਨੇਡਾ ਦੋ ਪਰਸੈਂਟ ਦੇ ਨੇੜੇ ਨਹੀਂ ਪਹੁੰਚ ਸਕਿਆ, ਜਦੋਂ ਕਿ ਕੈਨੇਡਾ ਨੇ ਕਈ ਵਾਰੀ ਵਾਅਦਾ ਕੀਤਾ ਕਿ ਅਸੀਂ ਇੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਸੋ ਕੱਲ੍ਹ ਜਦੋਂ ਜੀ ਸੈਵਨ ਸੰਮੇਲਨ ਦੀ ਸਮਾਪਤੀ ਤੋਂ ਬਾਅਦ ਪ੍ਰੈਸ ਕਾਨਫਰੰਸ ਹੋਈ, ਉਹਦੇ ਵਿੱਚ ਮਾਰਕ ਕਾਰਨੀ ਨੇ ਕਿਹਾ ਆ ਕਿ ਨੈਟੋ ਕੈਨੇਡਾ ਯੂਰਪੀਅਨ ਯੂਨੀਅਨ ਸੰਮੇਲਨ ਜਿਹੜਾ ਆ ਇਹ ਜਿਹੜਾ ਜਿਹੜਾ ਇਹਦੇ ਉੱਤੇ ਖਾਸ ਤੌਰ ਦੇ ਉੱਤੇ ਉਹ ਧਿਆਨ ਦੇਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਸਾਨੂੰ ਪਤਾ ਹੈ ਕਿ ਸਾਡੀ ਜਿਹੜੀ ਲੀਡਰਸ਼ਿਪ ਆ ਜਿਹੜੀ ਉਹ ਇਹਦੇ ਨਾਲ ਹੀ ਫੈਸਲਾ ਕਰੂਗੇ ਕਿ ਕਿਹੜੀ ਗੱਲ ਕਿੱਦਾਂ ਕਰਨੀ ਹੈ। ਸੋ ਵੱਡੀ ਜਿਹੜੀ ਗੱਲਬਾਤ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹ ਨੈਟੋ ਦੇ ਨਾਲ ਸੰਮੇਲਨਾਂ ਵਿੱਚ ਸ਼ਾਮਲ ਹੋਣਗੇ ਉੱਥੋਂ ਪਤਾ ਲੱਗੂਗੀ।
ਕੁਛ ਜਿਹੜੀਆਂ ਸੰਸਥਾਵਾਂ ਹੁੰਦੀਆਂ, ਉਹ ਦੱਸਦੀਆਂ ਕਿ ਕਿਹੜਾ ਸ਼ਹਿਰ ਰਹਿਣ ਯੋਗ ਆ, ਕਿੱਥੇ ਜ਼ਿਆਦਾ ਰਹਿਣ ਯੋਗ ਆ, ਕਿਹੜਾ ਰਹਿਣ ਯੋਗ ਨਹੀਂ ਆ। ਕੈਲਗਰੀ ਦੁਨੀਆ ਦੇ ਵਿੱਚ ਪੰਜਵੇਂ ਨੰਬਰ ਤੇ ਪਿਛਲੇ ਸਾਲ ਸੀਗਾ ਵੀ ਰਹਿਣ ਯੋਗ ਥਾਂ। ਜਦੋਂ ਗਿਣਦੇ ਆ, ਇੱਕ ਜਿਹੜੀ ਲਿਵੇਬਲ ਸਿਟੀਜ਼ ਦਾ ਇੰਡੈਕਸ ਹੁੰਦਾ ਆ ਕਿ ਆ ਉਹਦੇ ਕਈ ਹਿਸਾਬ ਕਿਤਾਬ ਦੱਸਦੇ ਵੀ ਉੱਥੇ ਸੇਵਾਵਾਂ ਕਿੱਦਾਂ ਦੀਆਂ, ਉੱਥੇ ਖਰਚਾ ਕਿੰਨਾ, ਉੱਥੇ ਘਰ ਕਿੰਨੇ ਮਹਿੰਗੇ, ਉੱਥੇ ਦਾ ਮੌਸਮ ਕਿੱਦਾਂ ਦਾ, ਉੱਥੇ ਦਾ ਕ੍ਰਾਈਮ ਰੇਟ ਕੀ ਆ। ਉਹ ਸਾਰਾ ਹਿਸਾਬ ਕਿਤਾਬ ਲਾ ਕੇ ਇੱਕ ਨਿਚੋੜ ਕੱਢ ਦਿੰਦੇ ਵੀ ਆਹ ਸ਼ਹਿਰ ਰਹਿਣ ਵਾਲਾ ਸਭ ਤੋਂ ਵਧੀਆ ਆ, ਆਹ ਉਹ ਤੋਂ ਥੱਲੇ ਆ। ਕੈਲਗਰੀ ਕੈਨੇਡਾ ਦਾ ਸ਼ਹਿਰ ਪੰਜਵੇਂ ਨੰਬਰ ਦੇ ਉੱਤੇ ਸੀਗਾ। ਇਹ ਬਹੁਤ ਮਾਣ ਵਾਲੀ ਗੱਲ ਸੀ ਕੈਲਗਰੀ ਵਾਸੀਆਂ ਦੇ ਲਈ ਵੀ, ਪੂਰੇ ਕੈਨੇਡਾ ਦੇ ਲਈ ਵੀ। ਹੁਣ ਇਹ ਅਠਾਰ੍ਹਵੇਂ ਨੰਬਰ ਤੇ ਆ ਗਿਆ, ਵੀ ਇਹਦਾ ਰੈਂਕ ਆ ਥੱਲੇ ਨੂੰ ਚਲਿਆ ਗਿਆ। ਅਠਾਰ੍ਹਵੇਂ ਨੰਬਰ ਤੇ ਕਿਉਂ ਆ ਗਿਆ? ਇਹ ਬਹੁਤ ਵੱਡਾ ਡ੍ਰੌਪ ਆ ਇਹਦੇ ਵਿੱਚ। ਉਹ ਖਾਸ ਤੌਰ ਦੇ ਉੱਤੇ ਇਹਨਾਂ ਦੀਆਂ ਸਿਹਤ ਸੇਵਾਵਾਂ ਕਰਕੇ ਗਿਆ। ਇਕਨੋਮਿਸਟ ਇੰਟੈਲੀਜੈਂਸ ਯੂਨਿਟ ਆ, E I U, Economist Intelligence Unit, ਇਹ ਇਹਦੀ ਇਹ ਰੇਟਿੰਗ ਕਰਦੀ ਹੈ ਕਿ ਕਿਹੜਾ ਸ਼ਹਿਰ ਰਹਿਣ ਵਾਲਾ ਤੇ ਕਿਹੜਾ ਨਹੀਂ ਰਹਿਣ ਵਾਲਾ। ਹੁਣ ਇਹ ਕਿੱਥੇ ਪਹਿਲੇ ਪੰਜਾਂ ਦੇ ਵਿੱਚ ਸੀਗਾ, ਹੁਣ ਪਹਿਲੇ ਦਸਾਂ 'ਚ ਵੀ ਹੈ ਨਹੀਂ, ਅਠਾਰ੍ਹਵੇਂ ਨੰਬਰ ਤੇ ਚਲੇ ਗਿਆ। ਕੈਲਗਰੀ ਹੁਣ ਮੰਨਿਆ ਨਹੀਂ ਜਾਂਦਾ ਕਿ ਪਹਿਲੇ ਦਸ ਰਹਿਣਯੋਗ ਸ਼ਹਿਰਾਂ ਦੇ ਵਿੱਚ ਇਹਦਾ ਨਾਂ ਆਉਂਦਾ ਆ। ਇਹ ਇੱਕ ਵੱਡੀ ਗੱਲ ਆ। ਜਿਹੜੀ ਈ ਆਈ ਯੂ ਆ, ਉਹ ਦੇ ਜਿਹੜੇ ਸ਼ਹਿਰ ਨੇ ਉਹਨਾਂ ਨੂੰ ਰੈਂਕ ਕਰਦੀ ਆ, ਉਹਦੇ ਉਹਦੇ ਏਰੀਆਜ਼, ਇੱਕ ਤਾਂ ਸਟੇਬਿਲਿਟੀ, ਦੂਜਾ ਹੈਲਥ ਕੇਅਰ, ਤੀਜਾ ਉੱਥੋਂ ਦੀ ਜਿਹੜੀ ਕਲਚਰਲ ਜਾਂ ਐਨਵਾਇਰਮੈਂਟ ਕੀ ਆ, ਚੌਥਾ ਉੱਥੋਂ ਦੀ ਐਜੂਕੇਸ਼ਨ ਕੀ ਆ ਤੇ ਪੰਜਵਾਂ ਉੱਥੋਂ ਦਾ ਇਨਫਰਾਸਟ੍ਰਕਚਰ ਕੀ ਹੈ, ਸੁੱਖ ਸਹੂਲਤਾਂ ਕੀ ਆ। ਜਿਹੜਾ ਸਰਵੇ ਇਹਨਾਂ ਨੇ ਕੀਤਾ ਆ, ਡਾਟਾ ਲੱਭਿਆ, ਜਿਹਦੇ ਵਿੱਚੋਂ ਇਹ ਹਿਸਾਬ ਕਿਤਾਬ ਲਾ ਕੇ ਦੱਸਿਆ, ਉਹ ਅਪ੍ਰੈਲ ਚੌਦਾਂ ਤੋਂ ਲੈ ਕੇ ਮਈ ਗਿਆਰਾਂ ਵੀਹ ਸੌ ਪੱਚੀ ਤੱਕ ਦਾ ਆ। ਜਿਹੜੇ ਦੂਜੇ ਸ਼ਹਿਰ ਹੈਗੇ ਨੇ, ਸਭ ਤੋਂ ਜ਼ਿਆਦਾ ਵਧੀਆ ਸ਼ਹਿਰ ਜਿਹੜਾ ਦੱਸਿਆ ਗਿਆ ਲਿਵੇਬਲ, ਜਿੱਥੇ ਰਿਹਾ ਜਾ ਸਕਦਾ, ਉਹ ਕੋਪਨਹੈਗਨ ਆ। ਉਹ ਤੋਂ ਬਾਅਦ ਫਿਰ ਵਿਆਨਾ ਆਉਂਦਾ, ਫਿਰ ਜ਼ੂਰਿਚ ਆਉਂਦਾ, ਫਿਰ ਮੈਲਬਰਨ ਆਉਂਦਾ ਤੇ ਫਿਰ ਜਨੇਵਾ ਆਉਂਦਾ। ਜਿਹੜੇ ਜਿਹੜੇ ਕੈਨੇਡੀਅਨ ਸ਼ਹਿਰ ਹੈਗੇ ਆ ਲਿਸਟ ਦੇ ਵਿੱਚ, ਉਹਨਾਂ ਸਾਰਿਆਂ ਦੀ ਰੈਂਕਿੰਗ ਥੱਲੇ ਨੂੰ ਗਈ ਆ। ਵੈਨਕੂਵਰ ਠੀਕ ਰਿਹਾ। ਵੈਨਕੂਵਰ ਸਭ ਤੋਂ ਵੱਧ ਮਤਲਬ ਰੈਂਕ ਦੇ ਉੱਤੇ ਜਾਂ ਸਭ ਤੋਂ ਵੱਧ ਰਹਿਣ ਵਾਲਾ ਸ਼ਹਿਰ ਆਉਂਦਾ, ਦਸਵੇਂ ਨੰਬਰ ਦੇ ਉੱਤੇ ਵੈਨਕੂਵਰ ਦਾ ਨਾਂ ਆਇਆ ਆ। ਕੈਲਗਰੀ ਦੇ ਵਿੱਚ ਕਿਉਂ ਥੱਲੇ ਗਈ ਰੇਟਿੰਗ? ਜਿਹੜੀ ਪੰਜਵੇਂ ਨੰਬਰ ਤੇ ਸੀ, ਹੁਣ ਅਠਾਰ੍ਹਵੇਂ ਨੰਬਰ ਤੇ ਕੈਲਗਰੀ ਕਿਉਂ ਆ ਗਿਆ? ਇਹਦਾ ਕਾਰਨ ਇਹਨਾਂ ਨੇ ਉੱਥੋਂ ਦਾ ਜਿਹੜਾ ਹੈਲਥ ਸਿਸਟਮ ਆ ਉਹਨੂੰ ਦੱਸਿਆ। ਹੈਲਥ ਕੇਅਰ ਇੱਕ ਵੱਡਾ ਇਸ਼ੂ ਆ। ਈ ਆਈ you Canada ਜਿਹੜੇ ਉਹਨਾਂ ਦਾ ਸਕੋਰ ਥੱਲੇ ਗਿਆ ਕਿਉਂਕਿ ਹੈਲਥ ਕੇਅਰ ਸਿਸਟਮ ਦੇ ਵਿੱਚ ਪ੍ਰੋਬਲਮਸ ਨੇ। ਮੌਂਟਰੀਅਲ ਤੇ ਟੋਰਾਂਟੋ, ਇਹਨਾਂ ਦੇ ਉੱਤੇ ਵੀ ਕਾਫੀ ਜ਼ਿਆਦਾ ਅਸਰ ਪਿਆ, ਉੱਨੀਵੇਂ ਨੰਬਰ ਦੇ ਉੱਤੇ ਜਿਹੜੇ ਇਹ ਆਏ ਆ। ਤੇ ਦੂਜਾ ਇਹ ਜਿਹੜਾ ਖਾਸ ਤੌਰ ਦੇ ਉੱਤੇ ਇਹਨਾਂ ਦਾ ਅਸਰ ਹੈਲਥ ਕੇਅਰ ਦੇ ਕਰਕੇ ਸਾਰੇ ਸਿਸਟਮ ਦੇ ਉੱਤੇ ਪਿਆ, ਉਹ ਇਸ ਕਰਕੇ ਆ ਕਿ ਕੈਲਗਰੀ ਦੇ ਵਿੱਚ ਵੇਟਿੰਗ ਟਾਈਮ ਬਹੁਤ ਜ਼ਿਆਦਾ ਹੋ ਗਿਆ ਪਿਛਲੇ ਸਮੇਂ ਦੇ ਵਿੱਚ। ਜਿਹੜਾ ਹੈਲਥ ਕੇਅਰ ਸਿਸਟਮ ਆ ਉਹ ਬਹੁਤ ਤਣਾਅ ਦੇ ਥੱਲੇ ਆ, ਤਣਾਅ ਦੇ ਥੱਲੇ, ਪੂਰੇ ਕੈਨੇਡਾ ਦਾ ਹੀ ਤਣਾਅ ਦੇ ਥੱਲੇ ਆ, ਕੈਲਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ। ਇਹਦੇ ਕਰਕੇ ਸਕੋਰ ਥੱਲੇ ਚਲੇ ਗਿਆ। ਜਿਹੜਾ ਐਮਰਜੈਂਸੀ ਦੇ ਵਿੱਚ ਵੇਟ ਟਾਈਮ ਆ ਕੈਲਗਰੀ ਦੇ ਵਿੱਚ, ਅਲਬਰਟਾ ਦੇ ਵਿੱਚ, ਉਹ ਬਹੁਤ ਜ਼ਿਆਦਾ ਹੋ ਗਿਆ। ਤੇ ਉਹ ਵੇਟ ਟਾਈਮ ਜਿਹੜਾ ਜਿੰਨਾ ਜ਼ਿਆਦਾ ਹੋਇਆ ਆ, ਉਹਦੇ ਕਰਕੇ ਇਹ ਥੱਲੇ ਚਲੇ ਗਿਆ। ਦੂਜਾ, ਈ ਆਰ ਦੇ ਵਿੱਚ ਡਿਲੇ ਜਿਹੜੀਆਂ ਉਹ ਬਹੁਤ ਜ਼ਿਆਦਾ ਵਧੀਆਂ ਪਿਛਲੇ ਸਮੇਂ ਦੇ ਵਿੱਚ। ਤੀਜਾ, ਜਿਹੜੀ ਹਸਪੀਟਲ ਦੀ ਬਿਊਰੋਕ੍ਰੇਸੀ ਆ, ਉਹਨੇ ਇਹਨੇ ਸਾਰੇ ਸਿਸਟਮ ਨੂੰ ਸਲੋ ਕਰ ਦਿੱਤਾ। ਮਤਲਬ ਜਿਹੜੀ ਉੱਥੋਂ ਦਾ ਕੰਮਕਾਰ ਕਰਨ ਵਾਲਾ ਪ੍ਰਬੰਧ ਆ, ਉਹ ਹਲਕਾ ਹੋਣ ਕਰਕੇ ਇਹਦੇ ਤੇ ਵੀ ਅਸਰ ਪਿਆ। ਦੂਜਾ ਇਹ ਆ ਕਿ ਜਿਹੜਾ ਅਲਬਰਟਾ ਦਾ ਨਵਾਂ ਹਸਪੀਟਲ ਲੀਡਰਸ਼ਿਪ ਮਾਡਲ ਆ, ਪ੍ਰੋਵਿੰਸ਼ੀਅਲ ਸਰਕਾਰ ਉਸ ਪਾਸੇ ਨੂੰ ਵੀ ਜਾ ਰਹੀ ਆ, ਜਿਹਦੇ ਵਿੱਚ ਇਹ ਲੋਕਲ ਹਸਪੀਟਲ ਐਡਮਿਨਿਸਟ੍ਰੇਸ਼ਨ ਜਿਹੜੀ ਆ, ਇਹ ਉਹਦੇ ਵਿੱਚੋਂ ਰੈੱਡ ਟੇਪਿਜ਼ਮ ਨੂੰ ਕੱਢਿਆ ਜਾ ਰਿਹਾ, ਸਪੀਡ ਅਪ ਕੀਤਾ ਜਾ ਰਿਹਾ। ਜਿਹੜੀ ਲਾਲ ਫੀਤਾ ਸ਼ਾਹੀ ਹੈ, ਕਲਰਕਾਂ ਦੀ ਫਾਈਲ ਇੱਧਰ ਚਲੀ ਗਈ, ਉੱਧਰ ਆ ਗਈ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਇਹ ਫਿਕਸ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਆ। ਪ੍ਰਾਇਮਰੀ ਕੇਅਰ ਐਕਸੈਸ ਲੋਕਾਂ ਕੋਲੇ ਹੈ ਨਹੀਂ, ਇਹ ਵੱਡਾ ਸੰਕਟ ਆ। ਦੂਜਾ, ਜਿਹੜੀਆਂ ਬਜਟ ਕੰਸਟ੍ਰੇਂਟਸ ਨੇ, ਪੈਸਾ ਧੇਲਾ ਹੈ ਨਹੀਂ, ਉਹਦਾ ਅਸਰ ਪੈਂਦਾ ਆ। ਸੋ ਹੁਣ ਇਹਦੇ ਰਿਫਾਰਮ ਕੀਤੇ ਜਾ ਰਹੇ ਆ, ਪਰ ਇਹਨੇ ਕੈਲਗਰੀ ਨੂੰ ਬਹੁਤ ਥੱਲੇ ਰੈਂਕ ਦੇ ਵਿੱਚ ਲੈ ਆਂਦਾ। ਅਗਲਾ ਦੋਸਤੋ, ਓਨਟਾਰੀਓ ਦੇ ਵਿੱਚ ਕਾਰਾਂ ਚੋਰੀ ਦਾ ਮਾਮਲਾ ਆਪਾਂ ਬੜੇ ਲੰਬੇ ਸਮੇਂ ਤੋਂ ਸੁਣਦੇ ਆਏ ਹਾਂ, ਪਰ ਇੱਕ ਨਵਾਂ ਉੱਥੇ ਸਿਸਟਮ ਪਤਾ ਲੱਗਿਆ ਜਿਹਦੇ ਵਿੱਚ ਸਰਵਿਸ ਓਨਟਾਰੀਓ ਦੀ ਜਿਹੜੀ ਵਰਕਰ ਆ, ਉਹਨੂੰ ਫੜਿਆ ਇਹਨਾਂ ਨੇ। ਟੋਨੀਸ਼ਾ ਬੇਰਡ ਉਹਦਾ ਨਾਂ ਦੱਸਦੇ ਆ, ਜਿਹੜੀ ਸਰਵਿਸ ਓਨਟਾਰੀਓ ਦੇ ਵਿੱਚ ਕੰਮ ਕਰਦੀ ਆ ਤੇ ਬਰੈਂਪਟਨ ਦੇ ਵਿੱਚ ਉਹਨੇ ਕਈ ਕ੍ਰਿਮੀਨਲਸ ਦੀ ਮਦਦ ਕੀਤੀ ਆ ਉਹਨਾਂ ਦੀਆਂ ਕਾਰਾਂ ਨੂੰ ਚੋਰੀ ਕਰਨ ਦੇ ਵਿੱਚ। ਕਾਰ ਚੋਰੀ ਹੋ ਗਈ, ਲੱਭਦੀ ਨਹੀਂ, ਉਹਦੇ ਨੰਬਰ, ਉਹਦੀਆਂ ਪਲੇਟਾਂ, ਜਾਂ ਈਵਨ ਕਈ ਥਾਵਾਂ ਦੇ ਉੱਤੇ ਤੁਸੀਂ ਟੋਲ ਦੇ ਉੱਤੇ ਜਾਂਦੇ ਆ, ਇਹ ਵੀ ਕੰਮ ਕਰ ਦਿੰਦੀ ਕਿ ਤੁਹਾਡੀ ਕਾਰ ਦਾ ਕੋਈ ਇਹੋ ਜਿਹਾ ਸਿਸਟਮ ਫਿੱਟ ਕਰ ਦਿੰਦੀ, ਤੁਹਾਨੂੰ ਟੋਲ ਹੀ ਨਹੀਂ ਪੈਂਦਾ। ਇਹ ਆਪਣੇ ਆਪ ਦੇ ਵਿੱਚ ਬਹੁਤ, ਮਤਲਬ ਸਰਕਾਰ ਦੇ ਵਿੱਚ ਹੀ ਜਦੋਂ ਕੋਈ ਅੰਦਰੋਂ ਮੁਲਾਜ਼ਮ ਹੀ ਲੜ ਗਿਆ, ਰਲ ਗਿਆ ਚੋਰਾਂ ਦੇ ਨਾਲ, ਤੇ ਫੇਰ ਹਾਲ ਕੀ ਹੋਊਗਾ ਤੁਸੀਂ ਸੋਚ ਸਕਦੇ ਆ। ਇਹ ਆਟੋ ਸ਼ੋਪ ਓਨਰ ਜਿਹੜੇ ਨੇ, ਆਟੋ ਸ਼ਾਪ ਓਨਰਸ, ਉਹਨਾਂ ਦੇ ਨਾਲ ਮਿਲੀ ਹੋਈ ਸੀ ਜਿਹੜੀ ਇਹ ਬਰਡ ਦੱਸਦੇ ਆ ਇਹਦਾ ਨਾਂ। ਇਹਨੇ ਐਰਿਕ ਜੌਨਸਨ, ਜਿਹੜਾ ਡਾਇਰੈਕਟਰ ਆ ਇੱਕ ਆਟੋ ਸ਼ਾਪ ਬਾਡੀ ਦਾ, ਉਹਦੇ ਨਾਲ ਸਕੀਮ ਲਾ ਕੇ ਇਹਨਾਂ ਨੇ ਫੇਕ ਰੈਕਰਡ ਤੇ ਟੋਲ ਅਵਾਇਡੈਂਸ ਜਿਹੜਾ ਆ ਕੀਤਾ ਕਿ ਰੈਕਰਡ ਗਲਤ ਬਣਾ ਦਿੱਤਾ ਤੇ ਟੋਲ ਵੀ ਨਹੀਂ ਪੈਂਦਾ। ਇਹ ਕਹਿੰਦੇ ਆ ਕਿ ਰਿਕਾਰਡ ਨੂੰ ਇਹ ਬਦਲ ਸਕਦੀ ਆ ਤਾਂ ਕਿ ਜਿਹੜਾ ਚੋਰੀ ਦਾ ਵਹੀਕਲ ਆ, ਉਹਦਾ ਉਹਦੇ ਰਿਕਾਰਡ ਦੇ ਵਿੱਚ ਹੀ ਕੁਛ ਇਹੋ ਜਿਹੀ ਗੜਬੜ ਕਰ ਦਿੰਦੀ ਆ ਵੀ ਉਹ ਲੱਭਦਾ ਹੀ ਨਹੀਂ, ਲੋਕੇਟ ਹੀ ਨਹੀਂ ਹੁੰਦਾ, ਤੇ ਨਾ ਤੁਹਾਨੂੰ ਜਿਹੜਾ ਹਾਈਵੇ ਦੇ ਜਿਹੜੇ ਟੋਲ ਆ ਉਹ ਪੇ ਕਰਨੇ ਪੈਂਦੇ ਆ। ਉਹਦੇ ਵਿੱਚ ਵੀ ਇਹ ਕੁਛ ਗੜਬੜ ਕਰ ਸਕਦੀ ਆ ਕਾਗਜ਼ਾਂ ਦੇ ਵਿੱਚ ਪਿੱਛੋਂ, ਤੇ ਇਹਨੇ ਕੀਤੀ ਵੀ ਆ। ਜਿਹੜੀ ਆਪ ਕਾਰ ਚਲਾਉਂਦੀ ਸੀ, ਇਹ ਵੀ ਚੋਰੀ ਦੀ ਆ। ਇਹ ਇਹਨੂੰ ਉਹਨਾਂ ਨੇ ਪੰਤਾਲੀ ਹਜ਼ਾਰ ਡਾਲਰ ਦੀ ਆਡੀ ਐਸਯੂਵੀ ਚਲਾਉਂਦੀ ਫੜਿਆ ਆ। ਇਹ ਵੀ ਇਹਨੇ ਰਜਿਸਟਰ ਕਰਾਈ ਹੈ ਤੇ ਸਿਰਫ ਇੱਕ ਸੌ ਬਾਹਠ ਡਾਲਰ ਉਹਦੇ ਜਿਹੜੇ ਪੇ ਕੀਤੇ ਆ ਟੈਕਸਸ ਦੇ ਲਈ, ਇੱਕ ਸੌ ਬਾਹਠ ਡਾਲਰ ਸਿਰਫ। ਪੰਤਾਲੀ ਹਜ਼ਾਰ ਡਾਲਰ ਦੀ ਆਡੀ ਐਸਯੂਵੀ ਕਾਰ ਇਹ ਆਪ ਚਲਾਉਂਦੀ ਸੀ। ਸੋ ਇੱਕ ਨੈਸ਼ਨਲ ਨੈਟਵਰਕ ਆ ਕ੍ਰਾਈਮ ਦਾ। ਇਹ ਐਕਸਪਰਟ ਇਹ ਕਹਿੰਦੇ ਆ ਕਿ ਇਹ ਕ੍ਰਾਈਮ ਜਿਹੜਾ ਪੂਰੇ ਕੈਨੇਡਾ ਦੇ ਵਿੱਚ ਆ, ਚੋਰੀ ਦੇ ਵਹੀਕਲ ਜਿੱਥੇ ਜਿੱਥੇ ਆ ਰਹੇ ਆ, ਤੇ ਇਹਦੇ ਵਿੱਚ ਜਿਹੜੇ ਕੁਝ ਸਰਕਾਰੀ ਮੁਲਾਜ਼ਮ ਵੀ ਰਲੇ ਹੋਏ ਆ, ਜਿਹੜੇ ਫੇਕ ਬਿਜ਼ਨੈਸਸ ਨੇ ਉਹ ਵੀ ਇਹਦੇ ਵਿੱਚ ਇਨਵੋਲਵ ਨੇ।
ਪੁਲਿਸ ਨੂੰ ਇਹ ਪਤਾ ਲੱਗਿਆ ਇੱਕ ਕੰਪਨੀ ਸੈਡਬਰੀ ਦੇ ਵਿੱਚ ਆ ਜਿਹੜੀ ਰਜਿਸਟਰ ਕਰਦੀ ਆ ਸਟੋਲਨ ਵਹੀਕਲ, ਭਾਵੇਂ ਇਹ ਰੀਅਲੀ ਐਗਜ਼ਿਸਟ ਵੀ ਨਹੀਂ ਕਰਦੀ ਕਾਰ ਜਿਹੜੀ ਆ, ਉਹ ਫਿਰ ਇੱਥੇ ਟੋਰਾਂਟੋ ਦੇ ਲੋਟਸ ਦੇ ਵਿੱਚ ਜਾ ਕੇ ਉੱਥੇ ਤੱਕ ਪਹੁੰਚ ਜਾਂਦੀ ਆ। ਹੁਣ ਇਹਦੇ ਵਿੱਚ ਜਿਹੜੀ ਪੁਲਿਸ ਆ ਉਹ ਇਹ ਕਹਿੰਦੀ ਆ ਕਿ ਐਰਿਕ ਜੌਨਸਨ ਜਿਹੜਾ ਇਹ ਸਾਰੇ ਆਪਰੇਸ਼ਨ ਨੂੰ ਲੀਡ ਕਰਦਾ ਸੀ, ਵਹੀਕਲ ਆਇਡੈਂਟੀਫਿਕੇਸ਼ਨ ਨੰਬਰ ਜਿਹੜਾ ਵਿਨ ਨੰਬਰ ਆ ਤੁਹਾਡੀ ਕਾਰ ਦੇ ਅੱਗੇ ਇੱਕ ਉਹਦੇ ਸ਼ੀਸ਼ੇ ਦੇ ਥੱਲੇ ਵਿਨ ਨੰਬਰ ਲਿਖਿਆ ਹੁੰਦਾ, ਵਹੀਕਲ ਆਇਡੈਂਟੀਫਿਕੇਸ਼ਨ ਨੰਬਰ, ਉਹਦੇ ਤੋਂ ਹੀ ਸਾਰਾ ਕੁਝ ਪਤਾ ਲੱਗਦਾ, ਉਹਨੂੰ ਵੀ ਬਦਲ ਸਕਦੇ ਸੀ। ਤੇ ਜਿਹੜੀਆਂ ਚੋਰੀ ਦੀਆਂ ਕਾਰਾਂ ਆ, ਲੈਂਡ ਰੋਵਰ ਵਰਗੀਆਂ ਜਾਂ ਪੋਰਸ਼ ਵਰਗੀਆਂ ਮਹਿੰਗੀਆਂ ਕਾਰਾਂ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਸਾਰਾ ਕੁਝ ਬਦਲ ਕੇ ਵੇਚ ਦਿੰਦੀਆਂ ਸੀ, ਜਿਹੜੀਆਂ ਕਦੇ ਲੱਭਦੀਆਂ ਵੀ ਨਹੀਂ ਸੀ। ਦੂਜੇ ਜਿਹੜੇ ਸਰਵਿਸ ਅੰਟਾਰੀਓ ਵਰਕਰ ਆ ਉਹ ਵੀ ਇਨਵੋਲਵ ਲੱਗੇ ਇਹਦੇ ਵਿੱਚ, ਗਰੁੱਪ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਕੀਤੀ ਆ, ਫੇਕ ਵਿਨ ਨੰਬਰ ਦੇ ਨਾਲ ਇਹ ਇਨਵੋਲਵ ਹੋਏ ਆ। ਪੁਲਿਸ ਨੂੰ ਐਵੀਡੈਂਸ ਜਿਹੜੇ ਮਿਲੇ ਆ ਘਰ ਦੇ ਵਿੱਚ ਵੀ, ਉਹਨਾਂ ਨੇ ਜਦੋਂ ਸਰਚ ਕੀਤਾ ਆ ਤੇ ਉੱਥੋਂ ਜਾ ਕੇ ਫਿਰ ਇਹਨਾਂ ਨੂੰ ਪਤਾ ਲੱਗਿਆ ਕਿ ਫੇਕ ਕਾਰ ਡਾਕੂਮੈਂਟ, ਉਹਨਾਂ ਦੇ ਨਕਲੀ ਕਾਗਜ਼, ਲਾਇਸੈਂਸ ਪਲੇਟਾਂ ਤੇ ਕਿਸ ਤਰੀਕੇ ਦੇ ਨਾਲ ਇਹ ਵੇਚਣ ਦੇ ਲਈ ਵਰਤਿਆ ਜਾਂਦੇ ਆ, ਉਹ ਸਾਰਾ ਕੁਝ ਉੱਥੋਂ ਇਹਨਾਂ ਨੂੰ ਮਿਲਿਆ। ਸੋ ਜਿਹੜਾ ਪ੍ਰੋਵਿੰਸ ਆ ਉਹ ਹੁਣ ਨਵਾਂ ਲਾ ਜਿਹੜਾ ਲੈ ਕੇ ਆ ਰਿਹਾ, ਅੰਟਾਰੀਓ ਸਰਕਾਰ ਕੰਮ ਕਰ ਰਹੀ ਹੈ ਇਸ ਵੇਲੇ ਨਵਾਂ ਲਾ ਜਿਹੜਾ ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਵਿਨ ਨੰਬਰ ਦੇ ਨਾਲ ਜਿਹੜਾ ਬਦਲਦੇ ਆ ਤੇ ਉਹਦੇ ਤੋਂ ਫੜਿਆ ਜਾ ਸਕੇ। ਦੇਖੋ ਕਦੋਂ ਇਹ ਆਉਂਦਾ ਤੇ ਕਦੋਂ ਅਗਲੀ ਗੱਲਬਾਤ ਸਾਹਮਣੇ ਆਉਂਦੀ ਆ। ਜਿਹੜੇ ਬਹੁਤੇ ਕੈਨੇਡਾ ਵਾਸੀ ਨੇ ਉਹਨਾਂ ਨੂੰ ਇਹ ਲੱਗਦਾ ਕਿ ਉਹ ਕਦੇ ਰਿਟਾਇਰ ਨਹੀਂ ਹੋ ਸਕਦੇ। ਲਗਭਗ ਉਣਾਹਠ ਪਰਸੈਂਟ ਕੈਨੇਡੀਅਨ ਵਰਕਰ ਇਹ ਉਹਨਾਂ ਨੂੰ ਲੱਗ ਰਿਹਾ ਕਿ ਉਹ ਰਿਟਾਇਰ ਹੋਣ ਦਾ ਮਤਲਬ ਹੈ ਵੀ ਜਦੋਂ ਤੁਹਾਨੂੰ ਤਨਖਾਹ ਦੀ ਲੋੜ ਨਾ ਪਵੇ, ਤੁਸੀਂ ਪੈਨਸ਼ਨ ਤੇ ਗੁਜ਼ਾਰਾ ਕਰ ਸਕੋ। ਸੌ ਦੇ ਵਿੱਚੋਂ ਸੱਠ ਨੂੰ ਲੱਗਦਾ ਵੀ ਸਾਡੇ ਕੋਲੇ ਕਦੇ ਇੰਨੇ ਪੈਸੇ ਹੋਣੇ ਹੀ ਨਹੀਂ ਕਿ ਅਸੀਂ ਫਾਈਨੈਂਸ਼ੀਅਲੀ ਰਿਟਾਇਰ ਹੋਣ ਬਾਰੇ ਸੋਚ ਸਕੀਏ। ਉਹਨਾਂ ਨੇ ਹੁਣ ਲੋਕਾਂ ਨੇ ਇਹ ਵੀ ਸਕੀਮ ਬਣਾਈ ਆ ਕਿ ਰਿਟਾਇਰ ਹੋਣ ਤੋਂ ਬਾਅਦ ਕੰਮ ਕਿੱਦਾਂ ਕਰਨਾ। ਜਿਹੜੇ ਛਿਆਹਠ ਪਰਸੈਂਟ ਲੋਕ ਨੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਹਜੇ ਵੀ ਰਿਟਾਇਰਮੈਂਟ ਤੋਂ ਬਾਅਦ ਆਪਣੇ ਖਰਚੇ ਪੂਰੇ ਕਰਨ ਦੇ ਲਈ ਕੰਮ ਕਰਨਾ ਪੈ ਸਕਦਾ। ਇਹ ਬਹੁਤ ਵੱਡੀ ਚੀਜ਼ ਆ। ਜਿਹੜੇ ਸੱਠ ਪਰਸੈਂਟ ਕਹਿ ਲਓ ਕਿ ਇਹ ਕਹਿੰਦੇ ਆ ਕਿ ਉਹਨਾਂ ਦੇ ਕੋਲ ਕੋਈ ਐਕਸਟਰਾ ਮਨੀ ਨਹੀਂ ਹੈ, ਕੋਈ ਐਕਸਟਰਾ ਪੈਸਾ ਨਹੀਂ ਹੈ। ਜਦੋਂ ਮੁੱਢਲੀਆਂ ਆਪਣੀਆਂ ਲੋੜਾਂ ਫੂਡ ਦੀ ਜਾਂ ਰੈਂਟ ਦੀ ਜਾਂ ਕੁਛ ਵੀ ਸਾਰਾ ਕੁਛ ਉਹ ਪੇ ਕਰ ਦਿੰਦੇ ਆ, ਉਹਦੇ ਤੋਂ ਬਾਅਦ ਉਹਨਾਂ ਦੇ ਕੋਲ ਕੋਈ ਵੀ ਚੀਜ਼ ਜਿਹੜੀ ਬਚਦੀ ਨਹੀਂ ਆ ਜਿਹਦੇ ਨਾਲ ਉਹ ਆਪਣੀ ਸੇਵਿੰਗ ਕਰ ਸਕਣ। ਇਹ ਬਹੁਤ ਵੱਡਾ ਮਸਲਾ ਆ। ਮਤਲਬ ਕੋਈ ਰਿਟਾਇਰਮੈਂਟ ਲਈ ਕੁਛ ਹੈ ਹੀ ਨਹੀਂ ਆ। ਲਗਭਗ ਅੱਧੇ ਉਣੰਜਾ ਪਰਸੈਂਟ ਕਹਿੰਦੇ ਆ ਕਿ ਉਹਨਾਂ ਕੋਲੇ ਰਿਟਾਇਰਮੈਂਟ ਦੇ ਲਈ ਕੁਛ ਵੀ ਨਹੀਂ ਸੀ। ਉਨਤਾਲੀ ਪਰਸੈਂਟ ਕਹਿੰਦੇ ਆ ਕਿ ਉਹਨਾਂ ਨੇ ਕਦੇ ਬਚਾਇਆ ਹੀ ਨਹੀਂ, ਪਹਿਲਾਂ ਵੀ ਨਹੀਂ ਕਦੇ ਬਚਿਆ। ਪੇ ਚੈੱਕ ਟੂ ਪੇ ਚੈੱਕ ਇਹ ਆਪਣਾ ਗੁਜ਼ਾਰਾ ਕਰ ਰਹੇ ਆ। ਪਚਵੰਜਾ ਪਰਸੈਂਟ ਇਹ ਕਹਿੰਦੇ ਆ ਕਿ ਉਹ ਪੇ ਚੈੱਕ ਟੂ ਪੇ ਚੈੱਕ ਆਪਣਾ ਗੁਜ਼ਾਰਾ ਕਰ ਰਹੇ ਆ। ਇਹ ਪਿਛਲੇ ਸਾਲ ਅਠਤਾਲੀ ਪਰਸੈਂਟ ਸੀਗੇ ਜਿਹੜੇ ਮਤਲਬ ਜਿੰਨੀ ਤਨਖਾਹ ਸੀ ਉਨੀ ਖਰਚੀ ਗਈ, ਹੁਣ ਉਹ ਅਠਤਾਲੀ ਪਰਸੈਂਟ ਵੱਧ ਕੇ ਪਚਵੰਜਾ ਪਰਸੈਂਟ ਜਿਹੜਾ ਹੋ ਗਿਆ ਆ। ਇਸੇ ਤਰ੍ਹਾਂ ਹੀ ਕੁਛ ਲੋਕ ਜਿਹੜੇ ਆ ਉਹ ਆਪਣੇ ਸੇਵ ਕਰ ਰਹੇ ਆ, ਪਰ ਬਹੁਤੇ ਲੋਕ ਇਹ ਪਲਾਨ ਕਰ ਰਹੇ ਆ ਵੀ ਉਹਨਾਂ ਦੀ ਸਕੀਮ ਇਹ ਆ ਵੀ ਖਰਚੇ ਤੇ ਪੂਰੇ ਹੁੰਦੇ ਨਹੀਂ, ਵੀ ਆਪਣਾ ਘਰ ਜਿਹੜਾ ਅਸੀਂ ਵੇਚ ਦੇਵਾਂਗੇ ਤੇ ਉਹ ਰਿਟਾਇਰਮੈਂਟ ਉਹਨਾਂ ਦੀ ਹੋ ਸਕਦੀ ਆ। ਤੇ ਕੁਛ ਜਿਹੜੇ ਇਹ ਸੋਚਦੇ ਆ ਕਿ ਕਿਸੇ ਹੋਰ ਤਰੀਕੇ ਨਾਲ ਇਹ ਖਰਚਾ ਪੂਰਾ ਕੀਤਾ ਜਾ ਸਕਦਾ ਆ। ਜਿਹੜੀ ਮਾਰਗੇਜ ਦੀ ਤੇ ਦੂਜਾ ਜਿਹੜਾ ਰੈਂਟ ਆ, ਉਹਦੀ ਚਿੰਤਾ ਵੱਧ ਰਹੀ ਆ। ਪੈਂਹਠ ਪਰਸੈਂਟ ਲੋਕ ਜਿਹੜੇ ਇਹ ਇਸ ਤਰੀਕੇ ਨਾਲ ਮਤਲਬ ਚਿੰਤਾ ਹੈ ਉਹਨਾਂ ਦੀ ਕਿ ਉਹ ਰਿਟਾਇਰਮੈਂਟ ਤੋਂ ਪਹਿਲਾਂ ਪੇ ਨਹੀਂ ਕਰ ਸਕਦੇ, ਤੇ ਚੁਰਾਸੀ ਪਰਸੈਂਟ ਨੂੰ ਇਹ ਆ ਕਿ ਉਹਨਾਂ ਦੇ ਕਿਰਾਏ ਵਧੀ ਜਾਂਦੇ ਆ ਤੇ ਜਿਹੜੀ ਰੈਂਟ ਦੀਆਂ ਕੀਮਤਾਂ ਆ ਉਹ ਵਧ ਰਹੀਆਂ। ਦੂਜਾ ਇਹ ਆ ਕਿ ਜਿਹੜਾ ਇਹ ਗਲੋਬਲ ਇਸ਼ੂਜ਼ ਬਣਿਆ ਆ, ਕੈਨੇਡਾ ਜਿਹੜਾ ਇਸ ਵੇਲੇ ਚਿੰਤਤ ਆ। ਬਾਈ ਪਰਸੈਂਟ ਜਿਹੜੇ ਉਹ ਇਹ ਕਹਿ ਰਹੇ ਆ ਕਿ ਸਾਡੇ ਕੋਲ ਜਿਹੜੀ ਇਨਸਟੇਬਿਲਿਟੀ ਜ਼ਿਆਦਾ ਆ, ਪਰ ਪੈਨਸ਼ਨ ਨੂੰ ਇੱਕ ਇਹਦਾ ਹੱਲ ਦੇਖਿਆ ਜਾ ਰਿਹਾ। ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਪੈਨਸ਼ਨ ਆ ਉਹ ਹੈਲਪ ਕਰ ਸਕਦੀ ਹੈ ਕੈਨੇਡੀਅਨਸ ਨੂੰ ਕਿ ਉਹ ਜ਼ਿਆਦਾ ਸਿਕਿਉਰ ਤੇ ਫਿਊਚਰ ਦੇ ਵਿੱਚ ਹੋ ਸਕਣ, ਪਰ ਇਹ ਗੱਲਬਾਤ ਕਿਸੇ ਤਰੀਕੇ ਦੇ ਨਾਲ ਜਿਹੜੀ ਸਾਹਮਣੇ ਨਜ਼ਰ ਨਹੀਂ ਆਉਂਦੀ ਔਰ ਇੱਕ ਬਹੁਤ ਵੱਡਾ ਸੰਕਟ ਸਾਰੇ ਕੈਨੇਡਾ ਵਾਸੀਆਂ ਦੇ ਲਈ ਬਣਿਆ ਹੋਇਆ ਹੈ। ਆਖਰ ਦੇ ਵਿੱਚ ਇੱਕ ਜਿਹੜੀ ਗੱਲਬਾਤ ਹੈ ਤੁਹਾਡੇ ਨਾਲ ਉਹ ਕਰਨੀ ਹੈ, ਜਿਹੜੀ ਡਰਾਈਵ ਵੇ ਸਕੈਮ ਇੱਕ ਅੰਟੈਰੀਓ ਦੀਆਂ ਕੁਝ ਥਾਵਾਂ ਦੇ ਵਿੱਚ ਦੇਖਣ ਨੂੰ ਮਿਲਿਆ, ਉਹਦੇ ਤੋਂ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ। ਕੁਝ ਲੋਕ ਆਉਂਦੇ ਆ, ਉਹ ਕਹਿੰਦੇ ਜੀ ਤੁਹਾਡਾ ਡਰਾਈਵੇ ਉਖੜਿਆ ਆ ਜਾਂ ਇਹਦਾ ਜਿਹੜਾ ਉਹ ਲੁੱਕ ਜਿਹੀ ਪੈਣ ਵਾਲੀ ਆ, ਇਹਨੂੰ ਅਸੀਂ ਠੀਕ ਠਾਕ ਕਰ ਦਿੰਦੇ ਆ, ਤੇ ਉਹ ਜਿਹੜਾ ਰੇਟ ਤੁਹਾਨੂੰ ਦੱਸਦੇ ਆ ਉਹ ਇੰਨਾ ਕੁ ਘੱਟ ਹੁੰਦਾ ਕਿ ਬੰਦਾ ਤਿਆਰ ਹੋ ਜਾਂਦਾ ਕਿ ਹਾਂਜੀ ਠੀਕ ਆ, ਅਸੀਂ ਇਸ ਰੇਟ ਦੇ ਉੱਤੇ ਕਰਾਉਣ ਨੂੰ ਤਿਆਰ ਆ। ਜਿਹੜੇ ਹੋਮ ਓਨਰਸ ਨੇ, ਜਿਵੇਂ ਕੁਛ ਉਹਨਾਂ ਨੇ ਆਪਣੀ ਗੱਲ ਦੱਸੀ ਆ ਕਿ ਕਰਾ ਤੇ ਉਹਨਾਂ ਨੇ ਲਿਆ ਇਹ ਇਹਨਾਂ ਲੋਕਾਂ ਕੋਲੋਂ, ਪਰ ਆਖਰ ਦੇ ਵਿੱਚ ਹੋਇਆ ਇਹ ਵੀ ਡਰਾਈਵੇ ਵੀ ਪੂਰਾ ਠੀਕ ਨਹੀਂ ਹੋਇਆ ਤੇ ਜਿਹੜਾ ਸਮਾਨ ਸੀ ਉੱਥੇ ਰਹਿੰਦ ਖੂੰਹਦ ਉਹ ਵੀ ਉੱਦਾਂ ਹੀ ਛੱਡ ਗਿਆ ਤੇ ਪੈਸੇ ਵੀ ਜ਼ਿਆਦਾ ਲੈ ਗਏ ਤੇ ਬਾਅਦ ਦੇ ਵਿੱਚੋਂ ਲੱਭ ਵੀ ਨਹੀਂ ਰਹੇ। ਕਈ ਤਰ੍ਹਾਂ ਦੇ ਸਕੈਮ ਕੈਨੇਡਾ ਦੇ ਵਿੱਚ, ਖਾਸ ਕਰ ਅੰਟੈਰੀਓ ਦੇ ਵਿੱਚ ਸਾਹਮਣੇ ਆਏ ਸੀ। ਰੂਫਿੰਗ ਸਕੈਮ ਸੀ ਪਿੱਛੇ ਜਿਹੇ ਇੱਕ। ਰੂਫਿੰਗ ਸਕੈਮ ਕੀ ਸੀ ਕਿ ਉਹ ਕਹਿੰਦੇ ਆ ਤੁਹਾਡੇ ਘਰ ਦੇ ਵਿੱਚ ਕੋਈ ਆਉਂਦਾ, ਖਾਸ ਕਰਕੇ ਉਹਨਾਂ ਘਰਾਂ ਦੇ ਵਿੱਚ ਜਾਂਦੇ ਜਿੱਥੇ ਸਿਰਫ ਬਜ਼ੁਰਗ ਰਹਿੰਦੇ ਆ, ਉਹਨਾਂ ਨੂੰ ਜਾ ਕੇ ਕਹਿੰਦੇ ਜੀ ਅਸੀਂ ਨਾਲ ਦੇ ਘਰ ਦੀ ਛੱਤ ਠੀਕ ਕਰਨ ਆਏ ਸੀ, ਅਸੀਂ ਡਰੋਨ ਦੇ ਨਾਲ ਦੇਖਿਆ ਵੀ ਉਹ ਛੱਤ ਬੜੀ ਖਰਾਬ ਆ, ਨਾਲ ਹੀ ਸਾਨੂੰ ਤੁਹਾਡੇ ਘਰ ਦੀ ਛੱਤ ਵੀ ਦਿਖ ਪਈ, ਤੁਹਾਡੇ ਘਰ ਦੀ ਛੱਤ ਵੀ ਬਹੁਤ ਖਰਾਬ ਹੋ ਚੁੱਕੀ ਹੈ, ਜਦੋਂ ਅਸੀਂ ਉੱਤੇ ਚੜ੍ਹ ਕੇ ਦੇਖਿਆ ਤੇ ਸਾਰੀ ਹੀ ਖਰਾਬ ਆ ਤੇ ਇਹਨੂੰ ਬਦਲਣਾ ਪੈਣਾ, ਨਹੀਂ ਤਾਂ ਤੁਹਾਡਾ ਘਰ ਡਿੱਗ ਜਾਣਾ, ਤੁਸੀਂ ਸਾਡੇ ਕੋਲ ਛੱਤ ਬਦਲਾ ਲਓ। ਬੰਦੇ ਸਹਿਮਤ ਹੋ ਜਾਂਦੇ ਸੀ, ਥੋੜ੍ਹੇ ਬਹੁਤੇ ਪੈਸੇ ਲੈ ਕੇ ਉਹ ਕੰਮ ਕੁਮ ਸ਼ੁਰੂ ਕਰਕੇ ਤੇ ਪੈਸੇ ਲੈ ਕੇ ਚਲੇ ਜਾਂਦੇ ਸੀ ਤੇ ਮੁੜ ਕੇ ਕਦੇ ਨਹੀਂ ਸੀ ਆਉਂਦੇ। ਹੁਣ ਇਹ ਜਿਹੜੇ ਹੈਗੇ ਆ ਡਰਾਈਵੇ ਸਕੈਮ ਵਾਲੇ ਆ, ਜਿਹੜੇ ਇਹ ਕਹਿੰਦੇ ਆ ਕਿ ਤੁਹਾਡਾ ਡਰਾਈਵੇ ਠੀਕ ਨਹੀਂ ਹੈ, ਇਹਦੇ ਵਿੱਚ ਅਸੀਂ ਇਹਨੂੰ ਸਹੀ ਕਰ ਦਾਂਗੇ, ਸਾਰਾ ਕੁਝ ਬਰਾਬਰ ਕਰ ਦਾਂਗੇ, ਤੇ ਪਰ ਉਹ ਤੁਹਾਡੇ ਪੈਸੇ ਵੀ ਲੈ ਜਾਂਦੇ ਆ ਇਹ ਤੇ ਮੁੜ ਕੇ ਵੀ ਨਹੀਂ ਆਉਂਦੇ ਤੇ ਕੰਮ ਵੀ ਖਰਾਬ ਕਰਦੇ ਆ। ਸੋ ਇੱਕ ਤਾਂ ਇਹ ਸਲਾਹ ਦਿੱਤੀ ਗਈ ਹੈ ਕਿ ਅਪ ਫਰੰਟ ਪੈਸੇ ਨਾ ਦਿਓ।
ਕਿ ਮੁੜ ਕੇ ਲੱਭਦੇ ਨਹੀਂ। ਦੂਜਾ, ਇਹ ਕੰਮ ਮਾੜਾ ਕਰਦੇ ਆ। ਸਿਰਫ ਇਹੀ ਆ ਕਿ ਤੁਹਾਡੇ ਤੱਕ ਆਪ ਅਪਰੋਚ ਕਰਦੇ ਆ ਇਹ ਕਿ ਸਾਡਾ ਜਿਹੜਾ ਡਰਾਈਵ ਠੀਕ ਕਰ ਦਿਓ, ਉਹਦੇ ਤੋਂ ਬਾਅਦ ਨਾ ਤੁਹਾਡੀ ਈਮੇਲ ਦਾ ਜਵਾਬ ਦਿੰਦੇ ਆ, ਨਾ ਤੁਹਾਡਾ ਫੋਨ ਚੱਕਦੇ ਆ। ਤੇ ਜਿਹੜਾ ਲੈਫਟ ਓਵਰ ਆ ਉੱਥੇ, ਜਿਹੜੀ ਮੈਸ ਆ ਜਾਂ ਹੋਰ ਡੈਮੇਜ ਆ, ਉਹ ਸਾਰਾ ਕੁਝ ਉੱਥੇ ਉਸੇ ਤਰੀਕੇ ਦੇ ਨਾਲ ਹੋਇਆ ਰਹਿੰਦਾ। ਵਾਅਦੇ ਇਹਨਾਂ ਦੇ ਝੂਠੇ ਹੁੰਦੇ ਆ। ਕਈ ਕੁਛ ਕੁਛ ਲੋਕਾਂ ਨੇ ਤਾਂ ਚਾਰ ਚਾਰ ਹਜ਼ਾਰ ਡਾਲਰ ਜਿਹੜਾ ਅਪ ਫਰੰਟ ਦੇ ਦਿੱਤਾ ਰਿਪੇਅਰ ਦੇ ਲਈ ਤੇ ਮੁੜ ਕੇ ਉਹ ਕਦੇ ਵੀ ਉਹਨਾਂ ਨੇ ਕੰਮ ਪੂਰਾ ਨਹੀਂ ਕੀਤਾ। ਸੋ ਇੱਕ ਤਾਂ ਇਹਨਾਂ ਨੂੰ ਅਪ ਫਰੰਟ ਨਾ ਪੇ ਕਰੋ, ਜਿਹੜਾ ਉਹਦੇ ਨਾਲ ਨੁਕਸਾਨ ਵੱਡਾ ਹੁੰਦਾ ਆ। ਦੂਜਾ ਇਹ ਆ ਕਿ ਤੁਸੀਂ ਰੈੱਡ ਫਲੈਗਸ ਦੇਖੋ। ਰੈੱਡ ਫਲੈਗਸ ਦਾ ਮਤਲਬ ਇਹ ਆ ਕਿ ਜੇ ਤੁਹਾਨੂੰ ਸੱਚਮੁੱਚ ਲੱਗਦਾ ਵੀ ਇਹ ਇਹਨਾਂ ਨੇ ਪ੍ਰਾਈਸ ਜਿਹੜਾ ਦਿੱਤਾ ਬਹੁਤ ਲੋ ਆ, ਤੇ ਫਿਰ ਉੱਥੇ ਸੋਚਣ ਲੱਗ ਜਾਓ। ਜੇ ਇਹ ਜਿਹੜਾ ਰਿਟਨ ਕੰਟਰੈਕਟ ਨਹੀਂ ਆ, ਇਹ ਵੀ ਮਾੜੀ ਗੱਲ ਆ। ਤੇ ਜਿਹੜਾ ਐਡਰੈਸ ਜਾਂ ਪੋਸਟ ਬਾਕਸ ਨੰਬਰ ਆ, ਉਹ ਵੀ ਜੇ ਨਹੀਂ ਆ, ਤਾਂ ਉਸ ਗੱਲ ਦਾ ਵੀ ਖਾਸ ਤੌਰ ਦੇ ਉੱਤੇ ਖਿਆਲ ਰੱਖੋ। ਜਿਹੜੀ ਕੰਪਨੀ ਦੀ ਰੈਪੂਟੇਸ਼ਨ ਆ, ਉਹਨੂੰ ਦੇਖੋ ਕਿ ਕੰਪਨੀ ਕਿੱਥੇ ਦੀ ਆ, ਕੀ ਆ, ਉਹਦੇ ਤੋਂ ਬਾਅਦ ਹੀ ਕਿਸੇ ਦੇ ਨਾਲ ਇਹ ਕੰਟਰੈਕਟ ਕਰੋ। ਅਦਰਵਾਈਜ਼ ਜਿਹੜੀ ਸਮੱਸਿਆ ਇਹ ਕਈ ਲੋਕਾਂ ਨੂੰ ਆਈ ਆ ਤੇ ਵਾਰਨਿੰਗ ਇਹ ਦਿੱਤੀ ਆ ਕਿ ਬਾਕੀ ਜਿਹੜੇ ਆ ਉਹ ਇਸ ਸਮੱਸਿਆ ਤੋਂ ਕਿਸੇ ਨਾ ਕਿਸੇ ਤਰੀਕੇ ਬਚ ਜਾਣ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।